ਦੋਸਤੋ, ਆਪਾਂ ਸਕੂਲੀ ਟਾਈਮ ਤੇ ਇੱਕ ਕਵਿਤਾ ਅਕਸਰ ਪੜ੍ਹਦੇ ਰਹੇ ਹਾਂ। ਅੰਮ੍ਰਿਤਾ ਪ੍ਰੀਤਮ ਦੀ ਲਿਖੀ ਕਵਿਤਾ ਸੀ ਅੱਜ ਆਖਾਂ ਵਾਰਿਸ ਸ਼ਾਹ ਨੂੰ, ਤੇ ਉਹਨੇ ਕਾਫੀ ਕੁਝ ਉਹਦੇ ਵਿੱਚ ਲਿਖਿਆ ਸੀਗਾ ਤੇ ਉਹ ਤੁਹਾਡੇ ਸਾਰਿਆਂ ਦੀ ਯਾਦ ਹੀ ਹੈ। ਤੇ ਉਸ ਕਵਿਤਾ ਦਾ ਜਵਾਬ ਸੁਖਵਿੰਦਰ ਸਿੰਘ ਰਟੌਲ ਨੇ ਦਿੱਤਾ ਹੈ। ਸੋ ਸੁਣਨਾ ਉਹਨਾਂ ਨੇ ਕੀ ਲਿਖਿਆ। ਸੁਣ ਮਿਹਣੇ ਵਾਰਿਸ ਸ਼ਾਹ ਵੀ ਪਿਆ ਕਬਰਾਂ ਵਿੱਚੋਂ ਬੋਲ, ਫਿਰ ਲੀਰਾਂ ਹੀ ਲੀਰਾਂ ਨਿਕਲੀਆਂ ਜਦ ਖਿੱਦੋ ਦਿੱਤੀ ਫੋਲ। ਗੱਲ ਸੁਣਦੀ ਚਲਾ ਕੇ ਮਾਸੀਏ, ਕਿਉਂ ਝੂਠੇ ਪਾਉਂਦੀ ਬੈਣ, ਤੈਨੂੰ ਦਿੱਲੀ ਦੀਆਂ ਸਰਪ੍ਰਸਤੀਆਂ, ਤੇਰੀ ਸਹੇਲੀ ਇੰਦਰਾ ਡੈਣ। ਤੇਰੇ ਸਾਹਵੇਂ ਸੜਦੇ ਸਿੱਖ ਸੀ, ਗਲ ਮੱਚਦੇ ਬਲਦੇ ਟਾਇਰ, ਕਲਮ ਉੱਠੀ ਕਲਮੂਹੀ ਨਾ, ਤੇਰੇ ਅੰਦਰ ਮਰ ਗਿਆ ਸ਼ਾਇਰ। ਸਿੱਖ ਧੀਆਂ ਦੀ ਪੱਤ ਲੁੱਟਦਾ, ਤੇਰੇ ਸ਼ਹਿਰ 'ਚ ਰਿਹਾ ਹਜੂਮ, ਤੂੰ ਕਰਦੀ ਰਹੀ ਅਯਾਸ਼ੀਆਂ, ਤੈਨੂੰ ਦਿਸਿਆ ਨਾ ਮਜਲੂਮ। ਬੇਕਿਰਕ ਜ਼ਮਾਨਾ ਹੋ ਗਿਆ, ਹਰ ਪਾਸੇ ਸੀ ਕੋਹਰਾਮ, ਤੇਰੀ ਕਲਮ ਨੂੰ ਪੈ ਗਈ ਮੌਤ ਸੀ, ਰਹੀ ਬੈਠੀ ਨਾਲ ਆਰਾਮ। ਤੂੰ ਮਰ ਗਈ ਪੀਂਦੀ ਸਿਰਗਟਾਂ, ਗਈ ਕੌਮ ਨੂੰ ਪਿੱਠ ਵਿਖਾ, ਜਾ ਦਫਾ ਹੋ ਜਾ ਮੇਰੀ ਕਬਰ ਤੋਂ, ਕੋਈ ਦਾਗ ਨਾ ਦੇਵੀਂ ਲਾ। ਜਾ ਦਫਾ ਹੋ ਜਾ ਮੇਰੀ ਕਬਰ ਤੋਂ, ਕੋਈ ਦਾਗ ਨਾ ਦੇਵੀਂ ਲਾ।